ਜੈ ਜੀ ਜੀ ਇਹ ਧਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਸੋ ਇਹ ਧਮਾਨ ਚੈਨਲ ਦੀ ਟੀਮ ਪਹੁੰਚ ਚੁੱਕੀ ਹੈ ਸੈਕਟਰ 38 ਸੀ ਚੰਡੀਗੜ੍ਹ ਦੇ ਵਿੱਚ ਸੋ ਇੱਥੇ ਸਨਾਤਨ ਧਰਮ ਮੰਦਿਰ ਹੈ ਸੋ ਇਸ ਮੰਦਿਰ ਦੇ ਵਿੱਚ ਕਥਾ ਕੀਤੀ ਜਾ ਰਹੀ ਹੈ ਜੋ ਸ਼ਾਮ ਨੂੰ 5 ਵਜੇ ਤੋਂ 8 ਵਜੇ ਤੱਕ ਇਹ ਕਥਾ ਹੁੰਦੀ ਹੈ ਮੰਦਰ ਦਾ ਉਦਘਾਟਨ ਹੋਣ ਜਾ ਰਿਹਾ ਹੈ ਅਯੁੱਧਿਆ ਦੇ ਵਿੱਚ ਉਸ ਉਪਰਕਸ਼ ਨੂੰ ਲੈ ਕੇ ਇਹ ਕਥਾ ਇਸ ਮੰਦਰ ਦੇ ਵਿੱਚ ਹਰ ਰੋਜ਼ ਕੀਤੀ ਜਾ ਰਹੀ ਹੈ ਸੋ ਤੁਹਾਨੂੰ ਅੱਜ ਇਸ ਮੰਦਰ ਦੀਆਂ ਝਲਕੀਆਂ ਦਿਖਾਉਣੇ ਆ ਅਤੇ ਜੋ ਪ੍ਰਬੰਧਕ ਨੇ ਸੰਗਤ ਆਈ ਹੋਈ ਹੈ ਉਨ੍ਹਾਂ ਦੇ ਨਾਲ ਗੱਲਬਾਤ ਵੀ ਕਰਦੇ ਆ ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਤਮਾਨ ਚੈਨਲ ਦੇ ਨਾਲ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਇਤਿਹਾਸਿਕ ਗ੍ਰਾਮ ਮੰਦਿਰ ਕੇ ਸਥਾਪਨਾ ਕੇ ਅਵਸਰ ਪਰ ਸਨਤਨ ਧਰਮ ਮੰਦਿਰ ਕੇ ਵੀ ਮੂਰਤੀ ਪ੍ਰਾਣ ਪ੍ਰティਸ਼ਟਾ ਕਾ ये शुभ अवसर है और दोनों का शुभंग i <laughs> don't बिना कैदा जी मछली क्या नाम है आपका सार्थक आप कहाँ रहते हो थर्टी सेवन ओके आज कहाँ आए हो बंदर कौन से बंदर में आए हो सादा धर्म चंडीगढ़ जो राम मंदिर बन रहा है उसका कल उद्घाटन है सो कितनी खुशी है आपको बहुत बहुत मंदिर में जाते हो जी कब कब जाते हो हर हर रोज हर रोज आपका नाम क्या है सूर्या सूर्या आप कहाँ से आयो मैं चंडीगढ़ से ओके okay. सो so, जो राम मंदिर बन गया है कल उसका उद्घाटन है मालूम है हाँ जी <laughs> तो आप अयोध्या जाना चाहेंगे हाँ कभी मौका मिले तो जाएंगे हाँ जी मंदिर में भी जाते हो हर रोज आते श्री राम जी कौन थे भगवान थे भगवान थे सो so, श्री राम जी ने बनवास काटा था हाँ। कितने साल का बनवास था वो चौदह चौदह साल का जय श्री राम जय श्री राम जय श्रिया राम जय श्रिया राम हाँ जी ब्रह्मजीत कालिया साहब सो so, आज ਇਸ ਮੰਦਿਰ ਦੇ ਵਿੱਚ ਸਨਾਤਨ ਧਰਮ ਮੰਦਿਰ ਹੈ ਜੋ ਸੈਕਟਰ 38 ਸੀ ਦੇ ਵਿੱਚ ਸੋ ਤੁਸੀਂ ਇਸ ਮੰਦਿਰ ਦੇ ਪ੍ਰਧਾਨ ਵੀ ਹੋ ਸੋ ਅੱਜ ਇਹ ਕਥਾ ਚੱਲ ਰਹੀ ਹੈ ਸੋ ਕਿਸ ਉਪਰਕਸ਼ ਦੇ ਵਿੱਚ ਇਹ ਕਥਾ ਜੋ ਚਲਾਈ ਜਾ ਰਹੀ ਹੈ ਜਿਹੜਾ ਸਾਡਾ ਮੰਦਿਰ ਹੈ ਇਹ 2003 ਦੇ ਵਿੱਚ ਪੂਰੀ ਬਿਲਡਿੰਗ ਬਣ ਕੇ ਤਿਆਰ ਹੋ ਗਈ ਸੀ ਜੀ ਉਸ ਦਾ ਇਹ 22 ਤਰੀਕ ਨੂੰ ਇਸ ਦਾ ਸਾਡਾ ਉਦਘਾਟਨ ਦਾ ਹਾਫ ਵਰ੍ਹੇ ਸੀ ਇਹਦਾ ਜਨਮ ਦਿਨ ਮਨਾਉਨੇ ਹੈ ਇਸ ਮੰਦਿਰ ਦਾ ਉਸ ਅਪਲਖਸ਼ ਦੇ ਵਿੱਚ ਸਾਨੂੰ ਇੱਕ ਬਹੁਤ ਵੱਡੀ ਜਿਹੜੀ ਉਪਲਬਧੀ ਹੋਈ ਹੈ ਕਿ ਉਸ ਦਿਨ ਹੀ ਸਾਡੇ ਰਾਮ ਤਰੀਕ ਨੂੰ ਰਾਮ ਆਰਮਨ ਲਾਲਾ ਜੀ ਦੀ ਪ੍ਰਾਂਪਰਿਸ਼ਟਾ ਹੋ ਰਹੀ ਹੈ ਅਸੀਂ ਇਸ ਮੌਕੇ ਨੂੰ ਬਹੁਤ ਹੀ ਸੁਭਾਗਿਆ ਸ਼ਲ ਸਮਝਦੇ ਆਂ ਔਰ ਅਸੀਂ ਇਸ ਨੂੰ ਇਸ ਤਰੀਕੇ ਨਾਲ ਲੈਨੇ ਆ ਕਿ ਇਹ ਇੱਕ ਸਾਡੀ ਇੱਕ ਬਹੁਤ ਵੱਡੀ ਵਿਕਟਰੀ ਵੀ ਹੈ ਸਾਡੀ ਬਹੁਤ ਵੱਡੀ ਇੱਕ ਸ਼ਾਨ ਵੀ ਹੈ ਇਹ ਸਾਡੀ ਬਹੁਤ ਵੱਡਾ ਜਿਹੜਾ ਸਾਡਾ ਆਸਤਾ ਦਾ ਸੈਂਦਰ ਕੇਂਦਰ ਹੈ ਉਹ ਵੀ ਹੈ ਉਹ ਜਦੋਂ ਦੋਨੋਂ ਚੀਜ਼ਾਂ ਕੋਇਨਸਾਈਡ ਮੰਦਰ ਅਯੁੱਧਿਆ ਦੇ ਮੰਦਰ ਨਾਲ ਕੋਇਨਸਾਈਡ ਹੋ ਜਾਂਦੀ ਹੈ ਤਾਂ ਸਾਡੀ ਜਿਹੜੀ ਸ਼ੋਭਾ ਉਹ ਕਈ ਗੁਣਾ ਵੱਧ ਜਾਂਦੀ ਹੈ ਵਾਹ ਜੀ ਵਾਹ ਵਾਹ ਜੀ ਤੇ ਤੁਸੀਂ ਇਹ 22 ਤਰੀਕ ਕਿਸ ਤਰ੍ਹਾਂ ਚੁਣੀ ਸੀਗੀ ਪਹਿਲਾਂ ਜਿਹੜੀ ਇਹ ਪਹਿਲੇ ਜਦੋਂ ਸਟੈਬਲਿਸ਼ ਕੀਤਾ ਨਾ ਇਹ 22 ਤਰੀਕ ਨੂੰ ਇਸ ਦੇ ਉਦਨ ਹਾਂ ਇਹ ਕੋਇਨਸੀਡੈਂਟ ਹੈ ਜੀ ਕਿ ਇਹ ਉਸੇ ਦਿਨੀ ਸਾਡਾ ਮੰਦਰ ਔਰ ਯੁੱਧਿਆ ਦੇ ਮੰਦਰ ਨੂੰ ਇੱਕ ਜਗ੍ਹਾ ਮਿਲਾ ਦਿੱਤਾ ਗਿਆ ਇਹ ਹੀ ਰਾਮਲੀਲਾ ਇਹ ਹੀ ਰਾਮ ਦੀ ਜੋ ਇਹ ਹੀ ਰਾਮ ਦਾ ਉਪਕਾਰ ਹੈ ਸਾਡੇ ਤੇ ਓਕੇ 500 ਸਾਲ ਦੇ ਇਹ ਸੰਘਰਸ਼ ਤੋਂ ਬਾਅਦ ਜੀ ਲੱਖਾਂ ਬੰਦਿਆਂ ਨੇ ਆਪਣੀ ਕੁਰਬਾਨੀਆਂ ਦੇਣ ਤੋਂ ਬਾਅਦ ਅਯੁੱਧਿਆ ਦੇ ਵਿੱਚ ਮੰਦਰ ਬਣ ਕੇ ਤਿਆਰ ਹੋ ਰਿਹਾ ਜੀ ਔਰ ਤਕਰੀਬਨ ਕੱਲ ਨੂੰ ਉਸ ਦੀ ਪ੍ਰਧਾਨ ਮੰਤਰੀ ਜੀ ਇਸ ਦੇ ਪ੍ਰਣ ਪ੍ਰਸਤਾ ਕਰਨਗੇ ਜੀ ਔਰ ਉਦਘਾਟਨ ਦੇ ਵਿੱਚ ਲੱਖਾਂ ਹੀ ਆਦਮੀ ਉੱਥੇ ਹੋਣਗੇ ਉਸੇ ਤਰੀਕੇ ਨਾਲ ਸਾਡੇ ਇੱਥੇ ਵੀ ਹਾਂਜੀ ਇਦਾਂ ਪਬਲਿਕ ਉਮੜ ਰਹੀ ਹੈ ਜੀ ਕਿ ਇੱਕ ਤਾਂ ਸਾਡੇ ਜਿਹੜੇ ਸ਼ਾਮ ਨੂੰ ਲਾਈਟਿੰਗ ਡੈਕੋਰੇਸ਼ਨ ਇਸ ਨੂੰ ਦੇਖ ਕੇ ਲੋਕ ਬਹੁਤ ਪ੍ਰਭਾਵਿਤ ਹੁੰਦੇ ਆ ਤੋ ਉਹ ਇਹ ਸਾਡਾ ਇੱਕ ਸ਼ਾਨ ਨੂੰ ਬਹੁਤ ਵੱਡੀ ਸ਼ਾਨ ਪੈਦਾ ਕਰਦੇ ਆ ਸੋ ਕੱਲ ਨੂੰ ਫਿਰ ਘਰ-ਘਰ ਦੇ ਵਿੱਚ ਇੱਕ ਦੀਪਮਾਲਾ ਵੀ ਕੀਤੀ ਜਾਵੇਗੀ। ਹਰ ਘਰ ਦੇ ਵਿੱਚ ਅਸੀਂ ਪਹਿਲੇ ਅ ਅਕਸਸ ਵੰਡੇ ਆ ਉਹਨਾਂ ਨੂੰ ਸਾਰਾ ਪ੍ਰੋਗਰਾਮ ਦੱਸਿਆ ਔਰ ਜਿਹੜਾ ਮੰਦਰ ਦਾ ਪ੍ਰੋਗਰਾਮ ਹੈ ਉਹ ਵੀ ਹੈ ਜਿਹੜਾ ਯੁੱਧਿਆਚ ਪ੍ਰੋਗਰਾਮ ਕੱਲ ਨੂੰ ਹੋਏਗਾ ਉਸ ਨੂੰ ਅਸੀਂ ਵੱਡੀ ਵੱਡੀ ਸਕਰੀਨ ਸਕਰੀਨ ਲਗਾ ਕੇ ਉਹ ਵੀ ਦਿਖਾਵਾਂਗੇ ਇਸ ਨੂੰ। ਸਾਰੀ ਦੁਨੀਆ ਨੂੰ ਦਿਖਾਵਾਂਗੇ ਜਿੰਨੇ ਲੋਕ ਇੱਥੇ ਹੁੰਦੇ ਆ ਕਿਉਂਕਿ ਸਾਨੂੰ ਬੜਾ ਮਾਣ ਹੈ ਇਸ ਦੇਸ਼ ਦੀ ਪੁਰਾਣੀ ਸੰਸਕ੍ਰਿਤੀ ਤੇ ਔਰ ਸਨਾਤਨ ਧਰਮ ਦੇ ਤੇ ਸਾਨੂੰ ਬਹੁਤ ਮਾਣ ਹੈ ਕਿਉਂਕਿ ਇਹ ਇੱਕ ਐਸੀ ਚੀਜ਼ ਹੈ ਜਿਹੜੀ ਕਿ ਸਾਰੀ ਦੁਨੀਆ ਨੂੰ ਰਸਤਾ ਦਿਖਾਉਂਦੀ ਹੈ ਔਰ ਇਟ ਇਸ ਅ ਵੇ ਆਫ ਲਾਈਫ ਇਹ ਸਾਡਾ ਜਿਹੜਾ ਇੱਕ ਜ਼ਿੰਦਗੀ ਦਾ ਰਹਿਣ ਦਾ ਜਿਹੜਾ ਹੈ ਕਿਉਂਕਿ ਬੇਸਿਕਲੀ ਹਿੰਦੁਸਤਾਨ ਦੇ ਲੋਕ ਜਿਹੜੇ ਆ ਉਹ ਅਮਨ ਪਸੰਦ ਆ ਇਸ ਦਾ ਡੰਕਾ ਸਾਰੀ ਦੁਨੀਆ ਚ ਵੱਜ ਰਿਹਾ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੇ ਜਿਹੜੀ ਕਿ ਸਾਡੀ ਪੁਰਾਣੀ ਸੰਸਕ੍ਰਿਤੀ ਤੋਂ ਲੋਪ ਹੋ ਗਿਆ ਸੀ ਸਾਡੀ ਸੰਸਕ੍ਰਿਤੀ ਨੂੰ ਜਿਨ੍ਹਾਂ ਨੇ ਦਬਾਉਣ ਦੀ ਮੁਸਲਮਾਨ ਆਏ ਉਹਨਾਂ ਨੇ ਇਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਫਿਰ ਅੰਗਰੇਜ਼ ਆਏ ਉਹਨਾਂ ਨੇ ਖਤਮ ਕੀਤੀ ਇਥੋਂ ਕਰ ਜਿਹੜਾ ਲਾਰਡ ਮੈਕਲੇ ਹੋਇਆ ਉਹਨੇ ਸਾਡੀ ਐਜੂਕੇਸ਼ਨ ਸਿਸਟਮ ਨੂੰ ਖਰਾਬ ਕੀਤਾ ਸਾਡੇ ਅਸੀਂ ਇਹ ਸਮਝਦੇ ਹਾਂ ਕਿ ਬ੍ਰਿਟਿਸ਼ ਸਰਕਾਰ ਦੀ ਅਸੈਂਬਲੀ ਦੇ ਵਿੱਚ ਇਹ ਡਿਸਕਸ ਹੋ ਚੁੱਕਾ ਹੈ ਕਿ ਜਿਹੜਾ ਸਾਡੇ ਮੈਡੀਕਲ ਸਿਸਟਮ ਹੁੰਦਾ ਸੀ ਆ ਇਸ ਨਾਲ ਵੀ ਵਧੀਆ ਹੁੰਦਾ ਸੀ ਜਿਹੜਾ ਕਿ ਇਹਨਾਂ ਨੇ ਸਾਡਾ ਸਿਸਟਮ ਜਿਹੜਾ ਸਾਡਾ এডੂਕੇਸ਼ਨ ਸਿਸਟਮ ਹੁੰਦਾ ਸੀ ਉਹ ਇੱਕ ਐਸਾ ਸਿਸਟਮ ਸੀ ਗੁਰੂਕੋਲ ਦਾ ਕਿ ਉਹਦੇ ਵਿੱਚ ਬੱਚੇ ਨਿਕਲ ਕੇ ਜਿਹੜੇ ਨਿਕਲਦੇ ਸਾਇੰਸ ਸੈਂਟੀਫਿਕ ਤੁਸੀਂ ਦੇਖੋ ਕਿ ਸਾਡਾ ਜਿਹੜਾ ਸ਼ਾਸਤਰ ਹੈ ਅਸਟਰੋਲੋਜੀ ਹੈ ਕਿੰਨੀ ਪੁਰਾਣੀ ਹੈ ਸਾਡੀ ਜਿਹੜੀ ਜਨਤਕੀਆਂ ਬਣੀਆਂ ਆ ਉਹ ਜੰਤਰੀਆਂ ਦਾ ਜਿਹੜਾ ਰਿਕਾਰਡ ਹੈ ਉਹ ਕਈ ਕਈ ਸਾਲਾਂ ਤੋਂ ਚੱਲ ਰਿਹਾ ਐਸ ਐਸ ਇਟ ਇਜ਼ ਚੱਲ ਰਿਹਾ ਉਸ ਦੇ ਵਿੱਚ ਕੋਈ ਰੁਕਾਵਟ ਨਹੀਂ ਆ ਰਹੀ ਲੋਕਾਂ ਨੇ ਪਹਿਲੇ ਕਿਹਾ ਵੀ ਜਿਹੜੀ ਜ਼ਮੀਨ ਚਪਟੀ ਹੈ ਮੁਸਲਮਾਨ ਹਾਲੇ ਵੀ ਕਹਿੰਦੇ ਕਿ ਜ਼ਮੀਨ ਚਪਟੀ ਹੈ ਤੇ ਸਾਡੇ ਸਾਇੰਸਦਾਨਾਂ ਨੇ ਕਈ ਹਜ਼ਾਰ ਸਾਲ ਪਹਿਲਾਂ ਕੀਤਾ ਕਿ ਜ਼ਮੀਨ ਗੋਲਾ ਹੈ ਔਰ ਜ਼ਮੀਨ ਸੂਰਜ ਦੇ ਆਲੇ ਦੁਆਲੇ ਘੁੰਮਦੀ ਹੈ ਤੁਸੀਂ ਦੇਖੋ ਬ੍ਰਿਟਿਸ਼ ਲੋਕ ਕਈ ਲੋਕਾਂ ਨੂੰ ਨੇ ਦੇਗਾ ਚੋ ਬਾਲ ਕੇ ਮਾਰ ਦਿੱਤਾ ਜਿਨ੍ਹਾਂ ਨੇ ਕਿਹਾ ਕਿ ਜ਼ਮੀਨ ਜਿਹੜੀ ਗੋਲਾ ਸਾਡਾ ਜਿਹੜਾ ਸਾਇੰਸ ਹੈ ਉਹ ਬੜੀ ਕਦੀਮੀ ਹੈ ਔਰ ਬਹੁਤ ਸਾਰੇ ਸਾਨੂੰ ਇਹ ਵੀ ਪਤਾ ਚੱਲਦਾ ਕਿ ਸਾਡੇ ਬਹੁਤ ਸਾਰੇ ਸ਼ਾਸਤਰ ਜਿਨ੍ਹਾਂ ਦੇ ਵਿੱਚ ਪੂਰੀ ਸਾਇੰਸ ਸੀ ਇਹ ਲੋਕ ਲੈ ਗਏ ਔਰ ਉਹਨਾਂ ਦੇ ਦੇ ਬੇਸ ਦਿੱਤੇ ਉਹਨਾਂ ਨੂੰ ਡਿਵੈਲਪ ਕੀਤਾ ਅਸੀਂ ਜਿਸ ਸਥਾਨ ਤੇ ਅਸੀਂ ਹੁਣ ਪਹੁੰਚ ਰਹੇ ਹਾਂ ਅਸੀਂ ਪਤਾ ਨਹੀਂ ਕਿੰਨੇ ਸਾਲ ਪਹਿਲੇ ਪਹੁੰਚ ਰਹੇ ਤੁਸੀਂ ਦੇਖੋ ਹਵਾਈ ਜਹਾਜ਼ ਸਾਡੇ ਟਾਈਮ ਤੇ ਕਹਿੰਦੇ ਨਾ ਰਾਵਣ ਦੇ ਕੋਲ ਉਡਣ ਖਟੋਲਾ ਸੀ ਜੀ ਤੇ ਇਹਦਾ ਮਤਲਬ ਕਿ ਸਾਡੀ ਜਿਹੜੀ ਪਹੁੰਚ ਸੀਗੀ ਸੂਰਜ ਚੰਦਰਮਾ ਤੱਕ ਉਸ ਵੇਲੇ ਵੀ ਸੀ ਜਿਹੜੀ ਕਿ ਹੁਣ ਅਸੀਂ ਹੌਲੀ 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 ਦੁਨੀਆ ਨੂੰ ਵੀ ਪਾਰ ਕਰਦੇ ਜਾ ਰਹੇ ਹਾਂ ਇੱਕ ਬਹੁਤ ਵੱਡੀ ਉਪਲਬਧੀ ਹੈ ਸਾਡੇ ਦੇਸ਼ ਦੀ ਔਰ ਇਹ ਜਿਹੜਾ ਸਾਡਾ ਦੇਸ਼ ਆ ਰੀ ਰੀਇਸਟੈਬਲਿਸ਼ ਹੋ ਰਿਹਾ ਹੈ ਜੀ ਔਰ ساری ਦੁਨੀਆ ਜਾਣ ਰਹੀ ਹੈ ਕਿ ਭਾਰਤ ਕਿਆ ਚੀਜ਼ ਹੈ ਔਰ ਹਰ ਦੇਸ਼ ਸਾਡੇ ਦੇਸ਼ ਨਾਲ ਕਨੈਕਟ ਹੋਣਾ ਚਾਹੁੰਦਾ ਤੇ ਹੁਣ ਅਸੀਂ ਜੇ ਆਪਣੇ ਪੜੋਸੀ ਦੇਸ਼ ਨੂੰ ਪੁੱਛ ਦੇਖ ਲਈਏ ਪਾਕਿਸਤਾਨ ਨੂੰ ਉਹਨਾਂ ਦੀਆਂ ਔਰਤਾਂ ਹਿੰਦੁਸਤਾਨ ਨਾਲ ਇੰਨਾ ਪਿਆਰ ਕਰਦੀਆਂ ਉਹ ਕਹਿੰਦੇ ਪਤਾ ਨਹੀਂ ਕਿਉਂ ਇਹਨਾਂ ਨੇ ਪਾਰਟਿਸ਼ਨ ਕਰਤੀ ਅਸិតਾ ਹਿੰਦੁਸਤਾਨ ਨਹੀਂ ਰਹਿਣਾ ਪਸੰਦ ਕਰਦੇ ਸੀ ਇਹ ਇੱਕ ਸਾਡੀ ਬਹੁਤ ਵੱਡੀ ਜਿੱਤ ਹੈ ਜੀ ਤੇ ਹੌਲੀ ਹੌਲੀ ਅਸੀਂ ਵੱਧ ਰਹੇ ਹਾਂ ਔਰ ਮੈਨੂੰ ਪੱਕਾ ਉਮੀਦ ਹੈ ਕਿ ਅਸੀਂ ਕਿਸੇ ਦਿਨ ਵੀਲ ਰੀਚ ਟੂ ਦੀ ਜ਼ੀਨਥ ਆਫ ਗਲੋਰੀ ਤੋ ਜਿਹੜੀ ਕਿ ਸਾਰੀ ਦੁਨੀਆ ਚ ਇੱਕ ਬਹੁਤ ਵੱਡਾ ਮੈਸੇਜ ਦੇ ਹੈਗੇ ਔਰ ਅਸੀਂ ਇੱਕ ਵਿਸ਼ਵ ਗੁਰੂ ਬਣ ਕੇ ਉਭਰਾਂਗੇ ਜੀ ਕੀ ਕਹੂਗੇ ਜੀ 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 ਪ੍ਰੋਗਰਾਮ ਰਵਿੰਦਰ ਜੀ ਹਾਂਜੀ ਮੈਂ ਮੈਂ ਰਵਿੰਦਰ ਪੁਸ਼ਪ ਬਖਤਿਆਰ ਮੈਂ ਇਸ ਮੰਦਰ ਦਾ ਜਨਰਲ ਸੈਕਟਰੀ ਹਾਂ ਤੇ ਸਭ ਤੋਂ ਪਹਿਲਾਂ ਦਾ ਮੈਂ ਤੁਹਾਡੇ ਧਿਮਾਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਉਸ ਤੋਂ ਬਾਅਦ ਸਾਡੇ ਜਿਹੜੇ ਇੱਥੇ ਪੱਟ ਸਾਹਿਬ ਆਏ ਆ ਸ਼ਿਵਰਾਮ ਪੱਟ ਜੀ ਉਹਨਾਂ ਨੂੰ ਮੈਂ ਜੀ ਆਇਆਂ ਕਹਨਾ ਤੇ ਕੱਲ ਦਾ ਜਿਹੜਾ ਪ੍ਰੋਗਰਾਮ ਹੈ ਵੈਸੇ ਤਾਂ ਤੁਹਾਨੂੰ ਜ਼ਿਆਦਾਤਰ ਤਾਂ ਇਹਨਾਂ ਨੇ ਬਤਾ ਹੀ ਦਿੱਤਾ ਸਾਡਾ ਸਵੇਰੇ ਪਹਿਲਾਂ 9 ਵਜੇ ਹਵਨ ਹੋਏਗਾ ਉਸ ਤੋਂ ਬਾਅਦ ਝੰਡਾਰਾ ਫੈਰਾਇਆ ਜਾਏਗਾ ਤੇ ਉਸ ਤੋਂ ਬਾਅਦ 10 ਤੇ 12 ਸਾਡਾ ਸਪੈਸ਼ਲ ਪ੍ਰੋਗਰਾਮ ਹੋਏਗਾ ਅਸੀਂ ਇਹੋ ਦਾ ਦਾ ਪ੍ਰੋਗਰਾਮ ਲਾਈਵ ਦਿਖਾਵਾਂਗੇ ਨਾਲ ਦੀ ਨਾਲ ਸਾਡਾ ਕੀਰਤਨ ਚੱਲਦਾ ਰਹੇਗਾ ਉਸ ਤੋਂ ਬਾਅਦ ਸ਼ਾਮੀ ਰਾਤੀ ਸਾਡਾ ਹੋਰ ਵੀ ਵਧੀਆ ਪ੍ਰੋਗਰਾਮ ਹੈ ਅਸੀਂ ਝਾਂਕੀਆਂ ਦਿਖਾ ਰਹੇ ਹਾਂ ਚਾਕੀਆਂ ਦਿਖਾ ਰਹੇ ਆ ਤੇ ਉਸ ਤੋਂ ਦੁਪਹਿਰ ਤੇ ਸਾਡਾ ਲੰਗਰ ਦਾ ਪ੍ਰੋਗਰਾਮ ਵੀ ਹੈ ਜੀ ਤੇ ਜਿਹੜਾ ਕਿ ਇੱਕ ਵਿਸ਼ੇਸ਼ ਮਤਲਬ ਅੱਛਾ ਪ੍ਰੋਗਰਾਮ ਤੁਸੀਂ ਕਹਿ ਰਹੇ ਆ ਇਸ ਏਰੀਆ ਦਾ ਅੱਛਾ ਪ੍ਰੋਗਰਾਮ ਹੋਏਗਾ ਜੀ ਤੇ ਦੂਸਰੀ ਗੱਲ ਕਹਾਂਗਾ ਕਿ ਸਾਡੇ ਜੋ ਮੰਦਰ ਹੈ ਉਹਦੇ ਨਾਲ ਜਿਹੜੇ ਵੀ ਬੰਦੇ ਜੁੜੇ ਹੋਏ ਆ ਇੱਕ ਤਾਂ ਇਸੇ ਮੰਦਰ ਦੀ ਆਸਥਾ ਦੇ ਨਾਲ ਹੋਣ ਤੋਂ ਬਾਅਦ ਉਹਨਾਂ ਦੀ ਗਰੋਥ ਬਹੁਤ ਹੋ ਰਹੀ ਹੈ ਜਾਂ ਉਹ ਬੰਦੇ ਬਹੁਤ ਉੱਪਰ ਜਾ ਰਹੇ ਆ ਤੇ ਜਿਹੜੇ ਸਾਡੇ ਮੰਦਰ ਚ ਦਾਨ ਦਾਨ ਵਗੈਰਾ ਵੀ ਆ ਰਿਹਾ ਹੈ ਬੰਦੇ ਬੜ ਚੜ ਕੇ ਇਹਦੇ ਚੀਸਾ ਲੈ ਰਹੇ ਆ ਸਾਡੇ ਨਾਲ ਹੀ ਆ ਸੰਤੋਸ਼ ਜੀ ਆ ਇਹਨਾਂ ਨੇ ਹੁਣੇ ਹੀ ਸਾਡੇ ਅਪਰੋਕਸੀਮੇਟ 1 ਕਿਲੋ ਦਾ ਮੁਕਟ ਦਾਨ ਕੀਤਾ ਅਪਰੋਕਸੀਮੇਟ 900 ਗ੍ਰਾਮ ਦਾ ਮੁਗਰ ਦਾਨ ਕੀਤਾ ਇਸੇ ਤਰ੍ਹਾਂ ਸਾਡੇ ਜਿਹੜੇ ਕਿਨਰ ਹੈ ਉਹਨਾਂ ਨੇ ਸਾਨੂੰ ਕੱਲ 51000 ਰੁਪਏ ਦਿੱਤਾ ਤੇ 50000 ਰੁਪਏ ਹੋਰ ਦੇਣ ਨੂੰ ਕਿਹਾ ਹੈ ਇੱਕ ਦੋ ਦਿਨ ਦੇ ਅੰਦਰ ਉਸ ਤੋਂ ਪਹਿਲਾਂ ਸਾਨੂੰ ਸੋਨੇ ਦੀਆਂ ਨਸਾਂ ਦਿੱਤੀਆਂ ਤੇ ਨਾਲ ਸਾਨੂੰ ਚਾਂਦੀ ਦੇ ਮੋਕਟ ਸਾਰੇ ਮੰਦਰ ਦੇ ਉਹਨਾਂ ਨੇ ਮੋਕਟ ਬਣਾਏ ਸੀ ਇਸ ਕਰਕੇ ਦੂਸਰਾ ਜਿਹੜਾ ਹੈ ਜਿੰਨਾ ਵੀ ਇੱਥੇ ਅਯੁੱਧਿਆ ਦਾ ਆਰਗੇਨਾਈਜ਼ ਹੋਇਆ ਚੰਡੀਗੜ੍ਹ ਚ ਉਹਦਾ ਜਿਹੜਾ ਮੁੱਖ ਕੇਂਦਰ ਹੈ ਉਹ ਸਾਡਾ ਮੰਦਰ ਮੰਨਿਆ ਗਿਆ ਹੈ ਸਾਡੇ ਇੱਥੇ ਤੋਂ ਹੀ ਸਾਰੇ ਜਿੱਤੇ ਵੀ ਅਕਸ਼ਤ ਗਏ ਆ ਮੰਦਰਾਂ ਚ ਉਹ ਇੱਥੋਂ ਹੀ ਗਏ ਆਂ ਅਰ ਸਾਡਾ ਸਾਰਾ ਸਾਡੀ ਕਵਰੇਜ ਈਵਨ આજ ਤੱਕ ਚੈਨਲ ਤੱਕ ਹੋਈ ਹੈ ਤੇ ਇਸ ਕਰਕੇ ਮੈਂ ਇੰਨਾ ਹੀ ਕਹਿੰਦਾ ਹੋਇਆ ਆਪ ਸਭ ਦਾ ਸ਼ਿਵਰਾਵ ਜੀ ਦਾ ਸਾਡੀ ਐਗਜ਼ੀਕਿਊਟਿਵ ਮੈਂਬਰਸ ਦਾ ਸਾਡੇ ਪ੍ਰਧਾਨ ਜੀ ਦਾ ਮਹਾਜਨ ਸਾਹਿਬ ਦਾ ਸਭ ਦਾ ਮੈਂ ਬਹੁਤ-ਬਹੁਤ ਸ਼ੁਕਰੀਆ ਕਰਦਾ ਜੀ ਧੰਨਵਾਦ ਹਾਂਜੀ ਮਹਾਜਨ ਸਾਹਿਬ ਕੀ ਕਹਿਣਾ ਜੋ ਬੜੀ ਖੁਸ਼ੀ ਮਨਾਈ ਜਾ ਰਹੀ ਹੈ ਪੂਰੇ ਵਾਰਡ ਦੇ ਵਿੱਚ ਇਹ ਖੁਸ਼ੀ ਮਨਾਈ ਜਾ ਰਹੀ ਹੈ ਜੋ ਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਰ ਦਾ ਉਦਘਾਟਨ ਹੋਣ ਜਾ ਰਿਹਾ ਸਭ ਤੋਂ ਪਹਿਲੇ ਤਾਂ ਮੈਂ જય શ્રી RAM ਬੁਲਾਗਾ ਜੀ ਇਹ ਜਿਹੜੀ ਸਾਡੀ ਜਿਹਨੂੰ ਕਹਿ ਸਕਦਾ ਹੈ ਕਿ 500 ਸਾਲਾਂ ਦਾ ਸੰਘਰਸ਼ ਹੋਇਆ ਜਿਹਦੇ ਕਰਕੇ ਕਿ ਅੱਜ ਕੱਲ ਸਾਡੇ ਉੱਥੇ ਪ੍ਰਾਨ ਪ੍ਰਤੀਸ਼ਟਾ ਅਯੁੱਧਿਆ ਵਿੱਚ ਹੋ ਰਹੀ ਹੈ ਜੀ ਇਹ ਸਾਡੀ ਪੀੜੀ ਦਾ ਅਸੀਂ ਇਸ ਪੀੜੀ ਦੇ ਬੜੇ ਗੁਜਾ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਸਾਨੂੰ ਮੌਕਾ ਮਿਲ ਰਿਹਾ ਹੈ ਕਿ ਸ਼੍ਰੀ ਰਾਮ ਜੀ ਦਾ ਪ੍ਰਣ ਪ੍ਰਤੀਸ਼ਟਾ ਸੀ ਦੇਖ ਰਿਹਾ ਪੂਰਾ ਪੂਰੀ ਦੁਨੀਆ ਇਹਨੂੰ ਪੂਰੀ ਦੁਨੀਆ ਇਹਨੂੰ ਜਿਹਨੂੰ ਕਹਿੰਦੇ ਆ ਕਿ ਬੜੇ ਜੋਸ਼ ਉਤਸ਼ਾਹ ਨਾਲ ਇਹਨੂੰ ਮਨਾ ਰਹੀ ਹੈ ਜੀ ਹਾਂਜੀ ਡੀਡੀ ਜੋਸ਼ੀ ਜੀ ਸੋ ਕੀ ਤੁਹਾਡੇ ਵਿਚਾਰ ਨੇ 550 ਸਾਲ ਲੱਗੇ ਬੜੀਆਂ ਕੁਰਬਾਨੀਆਂ ਹੋਈਆਂ ਬੜੇ ਖੂਨ ਖਰਾਬੇ ਹੋਏ ਹਨ ਠੀਕ ਹੈ ਜੀ ਸੋ ਅੱਜ ਇਹ ਇੱਕ ਖੁਸ਼ੀ ਦਾ ਦਿਨ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਹਜ਼ਾਰਾਂ ਲੱਖਾਂ ਲੋਕੀ ਬੜੇ ਖੁਸ਼ੀ ਨਾਲ ਮਨਾ ਰਹੇ ਆ ਔਰ ਸਾਨੂੰ ਵੀ অতি ਪ੍ਰਸੰਨਤਾ ਹੈ ਕਿ ਜੁਧਿਆ ਧਿਆਨ ਸਾਡਾ ਉਧਰ ਹੀ ਆ ਟੀਵੀ ਦੇ ਵਿੱਚ بار-ਬਾਰ ਚੈਨਲ ਆਸੀ ਉਹੀ ਬਦਲ-ਬਦਲ ਕੇ ਦੇਖਦੇ ਆ ਸਾਡਾ ਜੀ ਕਰਦਾ ਕਿ ਉੱਥੇ ਹੁੰਦੇ ਕੋਈ ਕਾਸ਼ ਹੋਏ ਲੇਕਿਨ ਠੀਕ ਹੈ ਸਾਡੀ ਆਤਮਾ ਉੱਥੇ ਹੈ ਲੇਕਿਨ ਸਾਨੂੰ ਬੜੀ ਖੁਸ਼ੀ ਹੈ ਕਿ ਬਹੁਤ ਬਦਿਆ ਪ੍ਰੋਗਰਾਮ ਹੋ ਰਿਹਾ ਕਈ ਸਾਲਾਂ ਬਾਅਦ ਹੈ ਹੁਣੇ RAM ji ਦੀ ਮੂਰਤੀ ਸਥਾਪਿਤ ਹੋ ਰਹੀ ਹੈ ਔਰ ਹਿੰਦੁਸਤਾਨ ਤਰੱਕੀ ਕਰੇਗਾ ਔਰ ਬਹੁਤ ਬੜੇਗਾ ਜੀ ਹਾਂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੀ ਚੋਪੜਾ ਸਾਹਿਬ ਸੋ ਕਿੰਨਾ ਕਿ ਦਿਲ ਦੇ ਵਿੱਚ ਸਕੂਨ ਹੋ ਰਿਹਾ ਕਹਿੰਦੇ ਵੀ ਧਰਤੀ ਨੂੰ ਵੀ ਪੱਬ ਨਹੀਂ ਲੱਗ ਰਿਹਾ ਹੁਣੇ ਤੁਹਾਡੇ ਬਿਲਕੁਲ ਜੀ ਜੈ ਸ਼੍ਰੀ ਰਾਮ ਪਹਿਲੇ ਸਭ ਨਾਲ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੈ ਸ਼੍ਰੀ ਰਾਮ ਨਾਲ ਸਾਡੇ ਮੰਦਰ ਚ ਵੀ ਜਿਹੜਾ ਦੇਖੋ ਇਹ ਕੋਇਨਸੀਡੈਂਸੀ ਆ ਵੀ ਸਾਡੇ ਮੰਦਰ ਦਾ ਸਥਾਪਨਾ ਦਿਵਸ ਤੇ ਯੋਧਾਜੀ ਚ ਜਿਹੜਾ ਰਾਮ ਲੱਲਾ ਦਾ ਸਥਾਪਨਾ ਦਿਵਸ ਸਿੱਕੋ ਦੇਣਾ 22 ਤਰੀਕ ਨੂੰ 22 ਜਨਵਰੀ ਸਾਨੂੰ ਵੈਸੇ ਵੀ ਅਸੀਂ ਮਤਲਬ ਜਦ ਦੇ ਛੋਟੇ ਤੋਂ ਵੱਡੇ ਹੋਏ ਆ ਇੱਥੇ ਹਾ ਮੰਦਰ ਨੂੰ ਦੇਖਦੇ ਦੇਖਦੇ ਹੀ ਆਪਾਂ ਮਤਲਬ ਸਾਡੇ ਸਾਹਮਣੇ ਬਣਿਆ ਤੇ ਤਰੱਕੀਆਂ ਦੇ ਦੌਰ ਤੇ ਅੱਛਾ ਨਿਕਲ ਰਿਹਾ ਇੱਥੇ ਜਿਹੜੀਆਂ ਹੋਰ ਵੀ ਫੈਸਿਲਿਟੀਆਂ ਵੀ ਜਿਹੜੀਆਂ ਇੱਥੇ ਕਾਫੀ ਅਸੀਂ ਲਾਈਆਂ ਹੋਈਆਂ ਜਿਸ ਤਰ੍ਹਾਂ ਫ੍ਰੀ ਹੋਮੋਪੈਥਿਕ ਹੈ ਫਿਜ਼ੀਓਥੈਰੇਪੀ ਹੈ ਨਿਊਰੋਲੋਜੀ ਦਾ ਹੈਗਾ ਇੱਥੇ ਲਾਇਬ੍ਰੇਰੀ ਅਸੀਂ ਬਣਾਈ ਹੋਈ ਆਪਣੀ ਤੇ ਸਲਾਈ ਸੈਂਟਰ ਵੀ ਹੈ ਇੱਥੇ ਜਿਹੜਾ ਚੱਲ ਰਿਹਾ ਸਾਡਾ ਅਸੀਂ ਮਤਲਬ ਦਿੰਨੇ ਆ ਇੱਥੇ ਫ੍ਰੀ ਸਿੱਖਿਆ ਜਿਹੜਾ ਬੱਚਿਆਂ ਨੂੰ ਜਿਹੜੇ ਲੁੜੀਂਦੇ ਬੱਚੇ ਨੇ ਤੇ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡੇ ਜਿਹੜੇ ਪੁਰਖਿਆਂ ਨੇ ਜਿਹੜਾ ਕੀਤਾ ਸੀ ਸਟਰਗਲ 400 450 500 ਸਾਲ ਦੇ ਸਟਰਗਲ ਤੋਂ ਬਾਅਦ RAM ਲਲਾ ਦੀ ਸਥਾਪਨਾ ਹੋ ਰਹੀ ਹੈ ਕੱਲ ਨੂੰ ਫਾਈਨਲੀ ਅਸੀਂ ਤੇ ਮਤਲਬ ਉਹ ਤਾਂ ਸਾਡੇ ਨਹੀਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹ ਤਾਂ ਨਹੀਂ ਦੇਖ ਪਾਏ ਲੇਕਿਨ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਇਸ ਮੌਕੇ ਨੂੰ ਅਸੀਂ ਦੇਖ ਪਾਵਾਂਗੇ ਸਾਡਾ ਮੰਦਿਰ ਵੀ ਬੜੀ ਧੂਮਤਾਬ ਨਾਲ ਇਸ ਨੂੰ ਮਨਾ ਰਿਹਾ ਹੈ ਕੱਲ ਨੂੰ ਪੂਰੀ ਇੱਥੇ ਸਕਰੀਨ ਲਗਾ ਕੇ ਅਸੀਂ ਲਾਈਵ ਲਾਈਵ ਜਿਹੜਾ ਉੱਥੇ ਚੱਲੇਗਾ ਉੱਥੇ ਪੂਰਾ ਸਾਰੇ ਤੇ ਜਿੰਨੇ ਵੀ ਸਾਡੇ ਆਣਗੇ ਉਹਨਾਂ ਨੂੰ ਦਿਖਾਇਆ ਜਾਏਗਾ ਹੋਰ ਜਿਹੜਾ ਇੱਥੇ ਰਾਮ ਕਥਾ ਦਾ ਚੱਲ ਰਿਹਾ ਕੱਲ ਉਹਦਾ ਅਸੀਂ ਜਿਹੜਾ ਕੱਲ ਅੰਤਿਮ ਦਿਵਸ ਹੈ ਉਹਦਾ ਤੇ ਰਾਮ ਲਲਾ ਜੀ ਦਾ ਜਨਮ ਦਿਨ ਤੇ ਅਸੀਂ ਉਹਨੂੰ ਜਨਮ ਦਿਨ ਦਾ ਸੁਣ ਕੇ ਉਸ ਤੋਂ ਅਸੀਂ ਉਹਨੂੰ ਖਤਮ ਕਰਾਂਗੇ ਉਸ ਤੋਂ ਬਾਅਦ ਲੰਗਰ ਹੋਏਗਾ ਜਿਹੜਾ ਟੂਟ ਤੇ ਸ਼ਾਮ ਨੂੰ ਜਿਹੜੀਆਂ ਚਾਂਕੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਬੜੇ ਵੱਡੇ ਪੱਧਰ ਤੇ ਮਨਾਇਆ ਜਾਏਗਾ ਥੈਂਕ ਯੂ ਧੰਨਵਾਦ ਸिलाई ਸੈਂਟਰ ਦੀ ਇੱਕ ਬੜੀ ਉਪਰਉਧੀ ਹੈ ਕਿ ਜਿਹੜੇ ਬੱਚਿਆਂ ਨੇ ਇੱਥੋਂ ਸਲਾਈ ਸਿੱਖ ਕੇ ਗਏ ਆ ਜੀ ਕਈਆਂ ਨੂੰ ਨੌਕਰੀਆਂ ਵੀ ਮਿਲ ਗਈਆਂ ਇਹ ਸਾਨੂੰ ਬੈਕਗਰਾਉਂਡ ਜਿਹੜੀ ਹੈ ਨਾ ਫੀਡਬੈਕ ਉਹ ਸਾਨੂੰ ਮਿਲਦੀ ਹੈ ਕਿ ਉਹ ਜਿਹੜੇ ਇੱਥੋਂ ਜਾ ਕੇ ਔਰ ਉਹ ਬੜੇ ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਜਿਹੜੀ ਟੀਚਰ ਅਸੀਂ ਰੱਖੀ ਉਹਨੂੰ ਅਸੀਂ ਕੋਈ ਪੇਮੈਂਟ ਨਹੀਂ ਕਰਦੇ ਉਹ ਫ੍ਰੀ ਉਹ ਕੰਮ ਕਰਦੀ ਹੈ ਇਹ ਸਭ ਤੋਂ ਵੱਡੀ ਚੀਜ਼ ਹੈ ਮਿਸ ਸਿੱਧੂ ਹੈ ਜਿਹੜੇ ਕਿ ਇੱਕ ਨਾਂ ਦਾ ਸਾਡਾ ਸ਼ਕੁੰਤਲਾ ਟਰਸਟ ਸ਼ਕੁੰਤਲਾ ਦੇਵੀ ਦਾ ਹਾਂ ਉਹ ਫਾਊਂਡੇਸ਼ਨ ਆ ਉਹਨਾਂ ਦਾ ਸਹਿਯੋਗ ਹੈ ਸਾਨੂੰ ਸਲਾਈ ਸੈਂਟਰ ਨੂੰ ਚਲਾਉਣ ਦਾ ਬਹੁਤ ਅੱਛਾ ਸੰਯੋਗ ਮਿਲਦਾ ਸਾਡਾ ਬਹੁਤ ਅੱਛਾ ਸਾਨੂੰ ਬੈਕਗ੍ਰਾਉਂਡ ਮਿਲਦੀ ਹੈ ਸਭ ਤੋਂ ਵੱਡੀ ਸਾਨੂੰ ਕਿ ਉਹਨਾਂ ਦਾ ਬੜਾ ਸਾਨੂੰ ਮਿਲਦਾ ਹੈ ਸਹਾਰਾ ਮਿਲਦਾ ਹੈ ਜੀ ਤਾਂ ਉਸ ਦੇ ਨਾਲ ਅਸੀਂ ਬੜੀ ਕਾਮਯਾਬੀ ਨਾਲ ਉਸ ਸਲਾਈ ਸੈਂਟਰ ਨੂੰ ਚਲਾ ਰਹੇ ਹਾਂ ਮਾਣ ਮਹਿਸੂਸ ਹੁੰਦਾ ਵੀ ਆਪਣੇ ਜੋ ਬੱਚੇ ਅਸੀਂ ਸੈਂਟਰ ਦੇ ਵਿੱਚ ਔਰ ਅਸੀਂ ਹਰ ਵਕੇਸ਼ਨ ਦੇ ਵਿੱਚ ਅਸੀਂ ਇੱਥੇ ਬੱਚਿਆਂ ਦੇ ਕੈਂਪ ਲਗਾਉਂਦੇ ਆ ਜਿਨ੍ਹਾਂ ਦੀ ਕੋਈ ਜਿਸ ਤਰ੍ਹਾਂ ਸਕੇਨਰੀ ਬਣਾਉਣਾ ਪੇਂਟਿੰਗ ਕਰਨਾ ਇਹ ਜਿਹਿਆਂ ਦਾ ਅਸੀਂ ਲਗਾਉਂਦੇ ਆ ਫਿਰ ਉਹਨਾਂ ਨੂੰ ਅਸੀਂ ਪ੍ਰਾਈਜ਼ ਦਿੰਨੇ ਆ ਜਿਹੜੇ ਇੱਕ ਬੱਚੇ ਉਹਨਾਂ ਦੇ ਵਿੱਚ ਬੜਾ ਅੱਛਾ ਔਰ ਕਈ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਦਾ ਵੀ ਪ੍ਰਬੰਧ ਕਰਦੇ ਆ ਕਿ ਸਭ ਤੋਂ ਵੱਡੀ ਚੀਜ਼ ਆ ਕਿ ਪੀਜੀਆ ਦੇ ਵਿੱਚ ਸਾਡੇ ਜਿਹੜੇ ਕੈਂਸਰ ਪੇਸ਼ੈਂਟ ਹੈ ਉਹਨਾਂ ਨੂੰ ਅਸੀਂ ਦਵਾਈਆਂ ਲਈ ਮੰਦਰ ਵੱਲੋਂ ਪੈਸੇ ਵੀ ਦਿੰਨੇ ਹੈਗੇ ਆ ਦਵਾਈਆਂ ਦੰਨੇ ਪੈਸੇ ਨਹੀਂ ਦਿੰਦੇ ਜੀ ਹਾਂ ਵਾਹ ਜੀ ਜੋ ਡਾਕਟਰ ਲਿਖ ਕੇ ਭੇਜਦਾ ਕਿ ਇਹ ਆਦਮੀ ਫਿੱਟ ਨਹੀਂ ਹੈ ਨਹੀਂ ਹੈ ਗਰੀਬ ਹੈ ਇਹ ਅਫੋਲਡ ਨਹੀਂ ਕਰ ਸਕਦਾ ਅਸੀਂ ਉਹਨਾਂ ਨੂੰ ਦਵਾਈ ਦੇ ਪੈਸੇ ਦਿੰਨੇ ਆ ਸੋ ਬਹੁਤ ਧਰਮ ਦੇ ਕੰਮ ਮਤਲਬ ਕਿ ਕਰਦੇ ਰਹਿੰਦੇ ਆ ਤੁਸੀਂ ਐਕਟੀਵਿਟੀ ਮਤਲਬ ਕਿ ਇਹ ਉਸ ਇਹ ਉਸ ਈਸ਼ਵਰ ਦੀ ਹੀ ਇਨਸਪੀਰੇਸ਼ਨ ਹੈ ਸਰ ਅਸੀਂ ਕੁਝ ਨਹੀਂ ਹੈ ਜੀ ਜੋ ਵੀ ਕਰਵਾ ਰਿਹਾ ਉਹ ਹੀ ਕਰਵਾ ਰਿਹਾ ਅਸੀਂ ਤਾਂ ਉਹਨਾਂ ਦੇ ਸੇਵਾਦਾਰ ਆਂ ਸੇਵਾ ਕਰਦੇ ਆਂ ਸੇਵਾ ਸਾਡਾ ਇੱਕ ਲਕਸ਼ ਹੈ ਵਾਹਿਗੁਰੂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ